ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜ਼ਮੀਨ ਅਕਵਾਇਰ ਹੋਣ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਇਸ ਗੱਲ ਦੀ ਵੱਡੇ ਪੱਧਰ ਦੇ ਉੱਤੇ ਚਰਚਾ ਚੱਲ ਰਹੀ ਹੈ। ਕੱਲਾ ਲੁਧਿਆਣਾ ਜ਼ਿਲ੍ਹਾ ਨਹੀਂ, ਸਗੋਂ ਮੋਗਾ, ਨਵਾਂ ਸ਼ਹਿਰ ਤੇ ਫਿਰੋਜ਼ਪੁਰ ਦੇ ਕੁਝ ਪਿੰਡ ਵੀ ਇਹਦੇ ਵਿੱਚ ਸ਼ਾਮਲ ਕੀਤੇ ਜਾ ਰਹੇ ਨੇ। ਅਰਬਨ ਅਸਟੇਟ ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਇਹ ਜ਼ਮੀਨ ਆਪਣੇ ਕਬਜ਼ੇ ਦੇ ਵਿੱਚ ਲੈਣ ਜਾ ਰਹੀ ਹੈ। ਇਹਦੇ ਵਿੱਚ ਕੀ ਕੁਝ ਹੋਣਾ, ਪਰ ਇਹਦੇ ਵੱਡੇ ਅਸਰ ਜਿਹੜੇ ਆ ਉਹ ਸਾਹਮਣੇ ਆਉਣਗੇ। ਉਹਨਾਂ ਅਸਰਾਂ ਦੇ ਵਿੱਚ ਅਸੀਂ ਦੇਖਾਂਗੇ ਕਿ ਇਕੱਲੇ ਕਿਸਾਨਾਂ ਤੇ ਇਸ ਗੱਲ ਦਾ ਅਸਰ ਨਹੀਂ ਪੈਣਾ, ਸਗੋਂ ਖੇਤ ਮਜ਼ਦੂਰਾਂ ਤੇ ਵੀ ਇਸ ਗੱਲ ਦਾ ਅਸਰ ਪਏਗਾ। ਖੇਤ ਮਜ਼ਦੂਰਾਂ ਦੇ ਨਾਲ ਨਾਲ ਜਿਹੜੇ ਖੇਤੀ ਕਿੱਤੇ ਨਾਲ ਜੁੜੇ ਹੋਏ ਨੇ, ਉਹਨਾਂ ਤੇ ਵੀ ਇਸ ਗੱਲ ਦਾ ਅਸਰ ਪਏਗਾ। ਉਹਨਾਂ ਦੀਆਂ ਵੀ ਦੁਕਾਨਦਾਰੀਆਂ ਜਿਹੜੀਆਂ ਬੰਦ ਹੋਣਗੀਆਂ। ਇਹ ਤੋਂ ਵੱਡੀ ਗੱਲ, ਚੌਵੀ ਹਜ਼ਾਰ ਏਕੜ ਜ਼ਮੀਨ ਦੱਸੀ ਜਾ ਰਹੀ ਹੈ, ਉਹਦੇ ਨਾਲ ਜਿਹੜੀ ਖੇਤੀ ਉਪਜ ਹੋਣੀ ਹੈ ਉਹਦੇ ਤੇ ਵੀ ਅਸਰ ਪਏਗਾ। ਸਾਡੇ ਨਾਲ ਜੁੜੇ ਹੋਏ ਨੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਲੁਧਿਆਣਾ ਦੇ ਸਕੱਤਰ ਸਾਥੀ ਹਰਨੇਕ ਸਿੰਘ ਗੁੱਜਰਵਾਲ। ਅਸੀਂ ਜਾਣਨਾ ਚਾਹਾਂਗੇ ਕਿ ਇਹ ਮਾਮਲਾ ਕੀ ਹੈ। ਸਭ ਨਾਲੋਂ ਪਹਿਲਾਂ ਗੁੱਜਰਵਾਲ ਸਾਹਿਬ, ਸਵਾਗਤ ਜੀ ਤੁਹਾਡਾ।
ਧੰਨਵਾਦ ਸਰਬਜੀਤ ਜੀ।
ਕੀ ਮਾਮਲਾ ਹੈ ਜਿਹੜਾ ਤੁਸੀਂ, ਜਿਵੇਂ ਮੈਂ ਪਹਿਲਾਂ ਆਰੰਭ ਦੇ ਵਿੱਚ ਵੀ ਦੱਸਿਆ, ਤੁਸੀਂ ਤੇ ਉਹਦੇ ਨਾਲ ਜੁੜੇ ਹੋਏ ਹੋ, ਲਗਾਤਾਰ ਸਰਗਰਮੀ ਦੇ ਵਿੱਚ ਵੀ ਹੋ, ਕੀ ਮਾਮਲਾ ਕੀ ਹੈ? ਪਤਾ ਕਿਵੇਂ ਲੱਗਾ ਪਹਿਲਾਂ ਵੀ ਇਹ ਜ਼ਮੀਨ ਜਿਹੜੀ ਆ ਇਹ ਸਰਕਾਰ ਆਪਣੇ ਕਬਜ਼ੇ 'ਚ ਲੈਣ ਜਾ ਰਹੀ ਆ ਜਾਂ ਕੋਈ ਇੱਥੇ ਪ੍ਰੋਜੈਕਟ ਬਣਾਇਆ ਜਾਣਾ, ਇਹ ਪਤਾ ਕਿਵੇਂ ਲੱਗਿਆ?
ਅਸਲ ਦੇ ਵਿੱਚ ਇੱਕ ਸਰਕਾਰ ਦੀ ਕੋਈ ਮੀਟਿੰਗ ਹੋਈ ਸੀ ਵੱਡੇ ਅਫਸਰਾਂ ਦੀ, ਉਹਦੀ ਇੱਕ ਚਿੱਠੀ ਸਾਡੇ ਹੱਥ ਲੱਗੀ ਆ ਜੀ, ਤੇ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਲੁਧਿਆਣੇ ਜ਼ਿਲ੍ਹੇ ਦੇ ਲਗਭਗ ਬੱਤੀ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਨੇ ਤੇ ਤਿੰਨ ਜ਼ਿਲ੍ਹੇ ਹੋਰ, ਜਿਹਦੇ ਚ ਨਵਾਂ ਸ਼ਹਿਰ ਆ, ਮੋਗਾ ਵਾ, ਫਿਰੋਜ਼ਪੁਰ ਆ, ਉਹਨਾਂ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਨ ਸੰਬੰਧੀ, ਜਿਹੜੀ ਅਰਬਨ ਅਸਟੇਟ ਬਣਾਉਣ ਵਾਸਤੇ ਜ਼ਮੀਨ ਅਕਵਾਇਰ ਕਰਨ ਸੰਬੰਧੀ ਉਹਨਾਂ ਨੇ ਉਹਦੇ ਵਿੱਚ ਫੈਸਲੇ ਕੀਤੇ ਨੇ, ਤੇ ਉਹਨਾਂ ਫੈਸਲਿਆਂ ਦੀ ਕਾਪੀ ਜਿਹੜੀ ਉਹਨਾਂ ਨੇ ਅੱਗੇ ਪ੍ਰੋਸੈਸ ਦੇ ਵਿੱਚ ਸਰਕਾਰ ਨੂੰ ਜਾਣੀ ਆ, ਉਹ ਚਿੱਠੀ ਇੱਕ ਸਾਡੇ ਹੱਥ ਲੱਗ ਗਈ ਆ ਤੇ ਉਸ ਚਿੱਠੀ ਦੇ ਆਧਾਰਿਤ ਅਸੀਂ ਜਿਹੜੀਆਂ ਅੱਗੇ ਸਰਗਰਮੀਆਂ ਨੇ ਉਹ ਚਾਲੂ ਕੀਤੀਆਂ ਨੇ। ਵੀ ਉਸ ਚਿੱਠੀ ਤੋਂ ਸਾਨੂੰ ਪਤਾ ਲੱਗਿਆ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੌਵੀ ਹਜ਼ਾਰ ਏਕੜ ਤੋਂ ਜ਼ਿਆਦਾ ਜ਼ਮੀਨ ਅਕਵਾਇਰ ਕਰਕੇ ਅਰਬਨ ਅਸਟੇਟ ਬਣਾਉਣ ਦੀ ਸਰਕਾਰ ਦੀ ਯੋਜਨਾ ਵਾ, ਤੇ ਉਹਦੇ ਵਿੱਚ ਉਹਨਾਂ ਨੇ ਜ਼ੋਨ ਬਣਾਏ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਕਰਕੇ, ਤੇ ਬਹੁਤ ਸਾਰੇ ਮਤਲਬ ਪਿੰਡ ਨੇ ਜਿਹੜੇ ਬੱਤੀ ਦੇ ਲਗਭਗ ਪਿੰਡ ਨੇ ਉਹ ਪਿੰਡ ਵਿੱਚ ਆ ਰਹੇ ਨੇ। ਤੇ ਉਹ ਸਾਰੀ ਦੀ ਸਾਰੀ ਜਿਹੜੀ ਹਲੇ ਕਲੀਅਰ ਨਹੀਂ ਹੈ, ਥੋੜਾ ਫਰਕ ਹੈ ਉਹਦੇ 'ਚ, ਪਰ ਉਹ ਜਿਹੜੇ ਜਿਨ੍ਹਾਂ ਪਿੰਡਾਂ ਦਾ ਨਾਂ ਲਿਆ ਗਿਆ ਉਹ ਸਾਰੇ ਦੇ ਸਾਰੇ ਉਪਜਾਊ ਜ਼ਮੀਨ ਵਾਲੇ ਪਿੰਡ ਨੇ। ਉਹਨਾਂ ਦੀ ਕਿਤੇ ਵੀ ਕੋਈ ਐਸੀ ਜ਼ਮੀਨ ਨਹੀਂ ਹੈ ਵੀ ਮਾਰੂ ਜ਼ਮੀਨ ਹੋਵੇ ਜਾਂ ਜਿੱਥੇ ਖੇਤੀ ਨਾ ਹੁੰਦੀ ਹੋਵੇ ਜਾਂ ਬੰਜਰ ਪਈ ਹੋਵੇ, ਇਸ ਤਰ੍ਹਾਂ ਦੀ ਕੋਈ ਜ਼ਮੀਨ ਨਹੀਂ ਹੈ। ਇਸ ਕਰਕੇ ਸਰਕਾਰ ਨੇ ਉਸ ਉਪਜਾਊ ਜ਼ਮੀਨ ਨੂੰ ਅਰਬਨ ਅਸਟੇਟ ਬਣਾਉਣ ਵਾਸਤੇ ਚੁਣਿਆ ਵਾ, ਤੇ ਜਿਹਦੀ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਜਿਹੜੀਆਂ ਲੁਧਿਆਣੇ ਦੀਆਂ ਨੇ, ਉਹ ਤੇ ਲੋਕ ਵਿਰੋਧ ਦੇ ਵਿੱਚ ਉਤਰ ਆਏ ਨੇ।
ਜੀ, ਇਹਦੇ ਬਾਰੇ ਹੋਰ ਕੋਈ ਵੇਰਵੇ ਵੀ ਅਰਬਨ ਸਟੇਟ ਬਣਾਉਣ ਕੇ ਇਹਨਾਂ ਨੇ ਕਰਨਾ ਕੀ ਹੈ ਅਸਲ ਦੇ ਵਿੱਚ, ਕੋਈ ਪ੍ਰੋਜੈਕਟ ਬਾਰੇ ਕੁਛ ਜਿੰਨੀ ਕੁ ਵਾਕਫੀਅਤ ਇਸ ਵੇਲੇ ਤੁਹਾਡੇ ਕੋਲ ਹੋਵੇ?
ਹਲੇ ਉਹਦਾ ਜ਼ਿਆਦਾ ਤਾਂ ਜਾਣਕਾਰੀ ਹੈ ਨਹੀਂ ਗੀ, ਪਰ ਜਿਹੜੀ ਗੱਲ ਸਾਹਮਣੇ ਆਈ ਆ ਵੀ ਜਿਹੜੇ ਅਸੀਂ ਵਿਕਾਸ ਦੇ ਵਿਰੋਧੀ ਨਹੀਂ, ਇੱਕ ਗੱਲ ਮੰਨ ਕੇ ਚੱਲੀਏ ਪਹਿਲਾਂ ਵੀ ਅਸੀਂ ਵੀ ਵਿਕਾਸ ਰੋਕਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਵਿਕਾਸ ਆ, ਵਿਕਾਸ ਹੋਵੇ ਮਨੁੱਖ ਦੇ ਪੱਖੀ। ਇਹ ਸਾਨੂੰ ਐ ਲੱਗਦਾ ਵੀ ਇਹ ਮਨੁੱਖ ਦੇ ਪੱਖੀ ਵਿਕਾਸ ਨਹੀਂ ਹੈ, ਇਹ ਤਾਂ ਕੇਵਲ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ ਨੇ, ਕਿਹਾ ਜਾਂਦਾ ਵੀ ਅਰਬਨ ਸਟੇਟ ਬਣਾਉਣੇ ਨੇ, ਅਰਬਨ ਸਟੇਟ ਬਣਾ ਕੇ ਸ਼ਾਇਦ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣੇ ਨੇ, ਪਰ ਲੱਗਦਾ ਵੀ ਘਰ ਬਣਾ ਕੇ ਦੇਣ ਦੀ ਯੋਜਨਾ ਨਹੀਂ ਹੈ। ਅਸਲ ਦੇ ਵਿੱਚ ਇਹ ਜਿਹੜੀ ਉਪਜਾਊ ਜ਼ਮੀਨਾਂ ਨੇ, ਉਹਨਾਂ ਤੇ ਵੱਡੀਆਂ ਕੰਪਨੀਆਂ ਕਬਜ਼ੇ ਕਰਕੇ ਆਪਣਾ ਜਿਹੜਾ ਸਾਮਰਾਜ ਆ ਉਹ ਸਥਾਪਿਤ ਕਰਨਾ ਚਾਹੁੰਦੀਆਂ ਨੇ। ਇਹਦੇ ਨਾਲ ਲੋਕਾਂ ਦੀ ਜਿੱਥੇ ਉਪਜਾਊ ਜ਼ਮੀਨ ਖੇਤੀ ਚੋਂ ਘਟੇਗੀ, ਕਿਸਾਨ ਤੇ ਮਜ਼ਦੂਰ ਦੋਵੇਂ ਇਸ ਕਿੱਤੇ ਚੋਂ ਬਾਹਰ ਹੋ ਜਾਣਗੇ, ਅਨਾਜ ਦੀ ਜਿਹੜੀ ਥੋੜ ਆ ਉਹ ਪੈਦਾ ਹੋਵੇਗੀ। ਉੱਥੇ ਨਾਲ ਦੀ ਨਾਲ ਜਿਹੜੇ ਛੋਟੇ ਕਲੋਨੀਆਂ ਵਾਲੇ ਲੋਕ ਨੇ ਉਹਨਾਂ ਨੂੰ ਵੀ ਬਾਹਰ ਕਰ ਦਿੱਤਾ ਜਾਊਗਾ। ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਜਿਹੜੇ ਅੱਗੇ ਆਪਾਂ ਸਮਝਦੇ ਸੀ ਵੀ ਜਿਹੜੇ ਦਸ ਕਿੱਲੇ ਦਾ ਏਕੜ ਦੀ ਕੋਈ ਕਲੋਨੀ ਬਣਾ ਕੇ ਕੱਟ ਲੈਂਦਾ ਸੀ, ਸਸਤੇ ਪਲਾਟ ਵੀ ਮਿਲ ਜਾਂਦੇ ਸੀ, ਉਹਦੇ ਘਰ ਵੀ ਬਣਾ ਲੈਂਦੇ ਸੀਗੇ, ਪਰ ਇਹ ਤਾਂ ਜਿਹੜੇ ਹਜ਼ਾਰਾਂ ਏਕੜ ਦੇ ਵੱਡੇ ਬਣਨਗੇ ਪਿੰਡ ਕਹਿ ਲਓ ਜਾਂ ਵੱਡੇ ਮੁਹੱਲੇ ਬਣਨਗੇ ਹਜ਼ਾਰਾਂ ਏਕੜ ਦੇ, ਉਹਦੇ ਵਿੱਚ ਫਿਰ ਜਿਹੜੇ ਪਲਾਟ ਨੇ ਉਹ ਮਤਲਬ ਲੱਖਾਂ ਦੇ ਵਿੱਚ ਨਹੀਂ ਹੋਣਗੇ, ਉਹ ਵੀ ਕਰੋੜਾਂ ਦੇ ਵਿੱਚ ਹੋਣਗੇ। ਤੇ ਕਰੋੜਾਂ ਦੇ ਵਿੱਚ ਜਿਹੜੇ ਪਲਾਟ ਖਰੀਦਣ ਵਾਲੇ ਲੋਕ ਕਿਹੜੇ ਹੋਣਗੇ, ਉਹ ਮੈਨੂੰ ਨਹੀਂ ਲੱਗਦਾ ਵੀ ਸਾਡੇ ਪਿੰਡਾਂ ਦੇ, ਸਾਡੇ ਇਲਾਕੇ ਦੇ, ਸਾਡੇ ਸ਼ਹਿਰਾਂ ਦੇ ਲੋਕ ਹੋਣਗੇ। ਉਹ ਲਾਜ਼ਮੀ ਕਿਤੇ ਉਹ ਇਹਨਾਂ ਦੇ ਵੱਡੀਆਂ ਕੰਪਨੀਆਂ ਦੇ ਜਿਹੜੇ ਲੋਕ ਨੇ ਜਾਂ ਉਹ ਹੋਣਗੇ, ਜਾਂ ਫਿਰ ਰਾਜ ਸੱਤਾ ਤੇ ਕਾਬਜ਼ ਜਿਹੜੇ ਚੋਰ ਨੇ, ਜਿਨ੍ਹਾਂ ਨੇ ਸੱਤਾ ਦੇ ਆਧਾਰਿਤ ਲੁੱਟ ਮਚਾਈ ਹੋਈ ਆ, ਉਹ ਲੋਕ ਇਹਨਾਂ ਜਿਹੜੀਆਂ ਅਰਬਨ ਸਟੇਟ ਬਣਨਗੇ ਉਹਨਾਂ ਦੇ ਵਿੱਚ ਪਲਾਟ ਖਰੀਦ ਸਕਣਗੇ।
ਇਹਦਾ ਮਤਲਬ ਜਿਹੜੇ ਛੋਟੇ ਕਲੋਨਾਈਜ਼ਰ ਹੈਗੇ ਆ ਉਹ ਵੀ ਬਾਹਰ ਹੋ ਜਾਣਗੇ ਇਸ ਗੇਮ ਚੋਂ।
ਮੈਂ ਗਿੱਲ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਮੈਨੂੰ ਅੱਜ ਤੋਂ ਛੇ ਮਹੀਨੇ ਪਹਿਲਾਂ ਮੇਰਾ ਇੱਕ ਮਿੱਤਰ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ ਵਾ, ਮਤਲਬ ਵੱਡਾ ਨਹੀਂ ਹੈਗਾ, ਉਹ ਇੱਕ ਤੋਂ ਪੁੱਛ ਕੇ ਦੂਜੇ ਨੂੰ ਦੱਸ ਦਿੰਦਾ ਵੀ ਉਹ ਵੇਚਣ ਵਾਲੇ ਤੋਂ ਪੁੱਛ ਕੇ ਖਰੀਦਣ ਵਾਲੇ ਨੂੰ ਦੱਸ ਦਿੰਦਾ ਪਲਾਟ ਵੀ ਇੱਥੇ ਪਲਾਟ ਪਿਆ ਤੂੰ ਲੈ ਲਾ। ਉਹ ਚਲੋ ਆਪੋ ਕਾਰੋਬਾਰ ਕਰਦੇ ਨੇ। ਉਹ ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਸਾਨੂੰ ਛੇ ਮਹੀਨੇ ਪਹਿਲਾਂ ਵੀ ਕੰਪਨੀਆਂ ਦੀਆਂ ਆਫਰਾਂ ਆ ਰਹੀਆਂ ਨੇ ਵੀ ਹੁਣ ਇਹ ਤੁਸੀਂ ਕੰਮ ਐ ਸਿੱਧਾ ਨਾ ਕਰੋ, ਸਾਡੇ ਥਰੂ ਕਰੋ, ਅਸੀਂ ਸਾਡੇ ਕੋਲੇ ਤੁਸੀਂ ਐਜ਼ ਏ ਨੌਕਰ ਕੰਮ ਕਰੋ ਤੇ ਤੁਹਾਨੂੰ ਜਿਹੜੇ ਕੋਈ ਪਲਾਟ ਵੇਚਣ ਵਾਲਾ ਜਾਂ ਖਰੀਦਣ ਵਾਲਾ ਉਹਦੀ ਜਾਣਕਾਰੀ ਸਾਨੂੰ ਦਿਓ ਤੇ ਅਸੀਂ ਤੁਹਾਨੂੰ ਉਹਦੇ ਵਿੱਚੋਂ ਜਿਹੜਾ ਕਮਿਸ਼ਨ ਹੈ ਬਣਦਾ ਉਹ ਤੁਹਾਨੂੰ ਦੇ ਦਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੱਗਦਾ ਵਾ ਵੀ ਜਿਹੜੇ ਅੱਗੇ ਕੋਈ ਪੰਜ ਦਸ ਬੰਦੇ ਇਕੱਠੇ ਹੋ ਕੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਜ਼ਮੀਨ ਖਰੀਦ ਲੈਂਦੇ ਸੀ, ਗਾਹਾਂ ਵੇਚ ਲੈਂਦੇ ਸੀ, ਉਹਨਾਂ ਦਾ ਵੀ ਇਹਨਾਂ ਕੰਪਨੀਆਂ ਦੇ ਆਉਣ ਦੇ ਨਾਲ ਜਿਹੜਾ ਕੰਮ ਆ ਸਮਾਪਤ ਹੋ ਜਾਣਾ ਵਾ, ਉਹ ਇਸ ਕਿੱਤੇ ਦੇ ਵਿੱਚੋਂ ਬਾਹਰ ਹੋ ਜਾਣਗੇ।
ਕੋਈ ਵਰਲਡ ਬੈਂਕ ਦੀ ਕੋਈ ਸਕੀਮ ਵੀ ਦੱਸੀ ਜਾ ਰਹੀ ਹੈ, ਕੋਈ ਚਰਚਾ ਇਸ ਕਿਸਮ ਦੀ ਵੀ ਹੈ?
ਅਸਲ ਦੇ ਵਿੱਚ ਜਿਹੜਾ ਲੱਗਿਆ ਵਾ ਵੀ ਇਹ ਜਿਹੜੀਆਂ ਅਰਬਨ ਸਟੇਟ ਬਣਾਉਣ ਦਾ ਉਹਨਾਂ ਨੇ ਟੀਚਾ ਮਿਥਿਆ ਵਾ, ਇਹਦੇ ਵਿੱਚ ਵਰਲਡ ਬੈਂਕ ਤੋਂ ਸਰਕਾਰ ਨੇ ਲੋਨ ਲੈਣਾ ਵਾ ਤੇ ਉਹਨਾਂ ਨੂੰ ਲੋਨ ਲੈਣ ਵਾਸਤੇ ਲਾਜ਼ਮੀ ਆ ਵੀ ਮਤਲਬ ਜਦੋਂ ਕੋਈ ਲੋਨ ਲੈਂਦਾ ਤਾਂ ਉਹ ਕਿਸੇ ਨਾ ਕਿਸੇ ਨੂੰ ਦੱਸਦਾ ਬਈ ਅਸੀਂ ਕਰਨਾ ਕੀ ਆ ਪੈਸਾ। ਤੇ ਪੰਜਾਬ ਸਰਕਾਰ ਨੇ ਇਹ ਕਿਹਾ ਵਾ ਵੀ ਅਸੀਂ ਵਰਲਡ ਬੈਂਕ ਨੂੰ ਵੀ ਅਸੀਂ ਆਹ ਏਰੀਆ ਜਿਹੜਾ ਅਸੀਂ ਇੰਨੇ ਹਜ਼ਾਰ ਏਕੜ ਜ਼ਮੀਨ ਅਸੀਂ ਐਕਵਾਇਰ ਕਰਕੇ ਇਹਨੂੰ ਡਿਵੈਲਪ ਕਰਨਾ, ਅਰਬਨ ਸਟੇਟ ਬਣਾਉਣੇ ਨੇ, ਇਹਦੇ ਵਾਸਤੇ ਸਾਨੂੰ ਪੈਸਿਆਂ ਦੀ ਲੋੜ ਆ। ਤੇ ਮੈਨੂੰ ਇਹ ਲੱਗਦਾ ਵੀ ਜਦੋਂ ਇਹ ਲੋਨ ਮਿਲ ਗਿਆ ਸਰਕਾਰ ਦਾ, ਡੇਢ ਸਾਲ ਤਾਂ ਇਹਦਾ ਹੀ ਇਹਦਾ ਹੀ ਰਹਿੰਦਾ ਵਾ, ਤੇ ਜੇ ਲੋਨ ਇਹਨਾਂ ਨੇ ਲੈ ਕੇ ਇਹਨਾਂ ਨੇ ਤੁਰਦੇ ਬਣਨਾ ਤੇ ਜਿਹੜਾ ਲੋਨ ਕਰਜ਼ਾ ਚੜ੍ਹਨਾ ਉਹ ਪੰਜਾਬ ਦੇ ਸਿਰ ਚੜ੍ਹ ਜਾਣਾ ਵਾ, ਤੇ ਜਿਹੜਾ ਪੈਸਾ ਮਿਲਣਾ ਇਹਨਾਂ ਨੇ ਖੇਹ ਖਰਾਬ ਕਰਨਾ, ਡਿਵੈਲਪਮੈਂਟ ਤੇ ਨਹੀਂ ਲਾਉਣਾ, ਤੇ ਉਹ ਪੈਸੇ ਦੀ ਜਿਹੜੀ ਭਰਪਾਈ ਆ ਬਾਅਦ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਰਨੀ ਪਵੇਗੀ ਤੇ ਜਿਹੜਾ ਬਹੁਤ ਵੱਡਾ ਨੁਕਸਾਨ ਹੋਵੇਗਾ ਪੰਜਾਬ ਦਾ।
ਜੀ, ਹੁਣ ਇਸ ਵੇਲੇ ਘੋਲ ਦੀ ਕੀ ਰੂਪਰੇਖਾ ਆ? ਕੁਝ ਅਖਬਾਰਾਂ ਦੇ ਵਿੱਚ ਸੁਰਖੀਆਂ ਇਸ ਕਿਸਮ ਦੀਆਂ ਆ ਰਹੀਆਂ ਨੇ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਤੇ ਉਹਦੇ ਵਿੱਚ ਜੇ ਤੁਸੀਂ ਇਹ ਦੱਸ ਸਕੋ ਵੀ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਇਸ ਤੁਹਾਡੇ ਏਰੀਏ ਦੀਆਂ ਜਿਹੜੀਆਂ ਇਸ ਸੰਘਰਸ਼ ਦੇ ਵਿੱਚ ਹੈ ਤੇ ਕਿਸ ਢੰਗ ਦੇ ਨਾਲ ਜਿਹੜਾ ਸੰਘਰਸ਼ ਚਲਾਇਆ ਜਾਣਾ, ਕੁਝ ਜੇ ਕੁਝ ਜਾਣਕਾਰੀ ਦੇ ਸਕੋ।
ਇਹਦੇ 'ਚ ਜੀ ਦੋ ਦੋ ਤਰ੍ਹਾਂ ਦੀ ਇੱਥੇ ਐਕਸ਼ਨ ਹੋਏ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਇੱਕ ਤਾਂ ਜਦੋਂ ਪਤਾ ਲੱਗਿਆ ਕਿ ਵੀ ਆ ਚਿੱਠੀ ਆ ਗਈ ਆ, ਤੇ ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਜਥੇਬੰਦੀਆਂ ਨੇ, ਜਮਹੂਰੀ ਕਿਸਾਨ ਸਭਾ ਵਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵਾ, ਭਾਰਤੀ ਕਿਸਾਨ ਯੂਨੀਅਨ ਧਨੇਰ ਆ, ਆਲ ਇੰਡੀਆ ਕਿਸਾਨ ਸਭਾ ਹਨਨ ਮੁੱਲਾ ਵਾ, ਆਲ ਇੰਡੀਆ ਕਿਸਾਨ ਸਭਾ ਉੱਨੀ ਸੌ ਛੱਤੀ ਆ, ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਆ, ਪੰਜਾਬ ਕਿਸਾਨ ਯੂਨੀਅਨ ਆ ਤੇ ਕਿਰਤੀ ਕਿਸਾਨ ਯੂਨੀਅਨ ਪੰਜਾਬ। ਇਹਨਾਂ ਨੇ ਇੱਕ ਸਾਂਝੀ ਮੀਟਿੰਗ ਵੀਹ ਤਰੀਕ ਨੂੰ ਮੰਡੀ ਮੁੱਲਾਪੁਰ ਦੇ ਵਿੱਚ ਕੀਤੀ ਆ ਤੇ ਉਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵਾ ਵੀ ਇਹ ਜਿਹੜੀਆਂ ਜ਼ਮੀਨਾਂ ਖੋਹਣ ਜਾ ਰਹੀ ਆ ਸਰਕਾਰ, ਅਸੀਂ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਸਰਕਾਰ ਨੂੰ ਇਹ ਜ਼ਮੀਨਾਂ ਖੋਹਣ ਨਹੀਂ ਦੇਵਾਂਗੇ, ਕਿਉਂਕਿ ਉਪਜਾਊ ਜ਼ਮੀਨਾਂ ਨੇ, ਜਿੱਥੇ ਕਿਸਾਨਾਂ ਦਾ ਮਜ਼ਦੂਰਾਂ ਦਾ ਨੁਕਸਾਨ ਹੋਵੇਗਾ ਉੱਥੇ ਇਲਾਕੇ ਦੇ ਲੋਕ ਵੀ ਇਸ ਮਾਮਲੇ ਦੇ ਵਿੱਚ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਉਸ ਦਿਨ ਮੀਟਿੰਗ ਕਰਕੇ ਚੌਵੀ ਤਰੀਕ ਦੀ ਅਗਲੀ ਮੀਟਿੰਗ ਜਿਹੜੀ ਦਾਣਾ ਮੰਡੀ ਮੱਲਾ ਮੰਡੀ ਮੁੱਲਾਪੁਰ ਦੇ ਵਿੱਚ ਹੋਣੀ ਆ, ਉਹ ਤੈਅ ਕਰ ਲਈ ਆ ਤੇ ਉਹਦੇ ਵਿੱਚ ਅਗਲੀ ਇਹਦੀ ਰੂਪਰੇਖਾ ਤਿਆਰ ਕਰ ਲਈ ਜਾਵੇਗੀ। ਤੇ ਇੱਕ ਪਿਛਲੇ ਕੱਲ੍ਹ ਹੀ ਇੱਕੀ ਤਰੀਕ ਨੂੰ ਇੱਕ ਸਾਂਝਾ ਇਕੱਠ ਇਲਾਕੇ ਦੇ ਲੋਕਾਂ ਵੱਲੋਂ, ਜਿਹੜੇ ਪੀੜਤ ਕਿਸਾਨ ਨੇ, ਉਹਨਾਂ ਨੇ ਭਨੋੜਾ ਪਿੰਡ ਪੈਂਦਾ ਜੀ, ਉਹ ਉੱਥੇ ਇੱਕ ਪੈਲਸ ਦੇ ਵਿੱਚ ਉੱਥੇ ਇਕੱਠ ਕੀਤਾ, ਜਿਹਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਉਹ ਉਹ ਵੀ ਪਹੁੰਚੇ। ਉਹਨਾਂ ਨੇ ਵੀ ਸਰਕਾਰ ਦੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਨੇ, ਉਹਨਾਂ ਨੇ ਵੀ ਇਸ ਗੱਲੋਂ ਸਰਕਾਰ ਦੀ ਆਲੋਚਨਾ ਕੀਤੀ ਆ ਕਿ ਇਹ ਜੋ ਅਰਬਨ ਅਸਟੇਟ ਦੀ ਯੋਜਨਾ ਉਲੀਕੀ ਗਈ ਆ, ਇਹ ਕਿਸੇ ਵੀ ਤਰ੍ਹਾਂ ਲੋਕ ਹਿੱਤਾਂ ਦੇ ਵਿੱਚ ਨਹੀਂ ਹੈਗੀ। ਇਸ ਕਰਕੇ ਉਹ ਵੀ ਉਸ ਵਿਰੋਧ ਦੇ ਵਿੱਚ ਆਏ ਨੇ ਤੇ ਉਹਦੇ 'ਚ ਜਿਹੜੀ ਮੁੱਖ ਰੂਪ ਦੇ ਵਿੱਚ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈਗੀ ਆ ਡਕੌਂਦਾ ਧਨੇਰ, ਉਹਨਾਂ ਨੇ ਉਸ ਪ੍ਰੋਗਰਾਮ ਦੀ ਮੂਹਰੇ ਹੋ ਕੇ ਉਹਨਾਂ ਨੇ ਅਗਵਾਈ ਕੀਤੀ ਸੀਗੀ ਤੇ ਉਸ ਦੇ ਵਿੱਚ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਪੰਚ ਸਰਪੰਚ ਪਹੁੰਚੇ ਸੀ ਤੇ ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸੀਗੇ, ਉਹ 'ਚ ਜਮਹੂਰੀ ਕਿਸਾਨ ਸਭਾ ਵੀ ਜਾ ਕੇ ਆਪਣਾ ਜਿਹੜਾ ਪੱਖ ਰੱਖ ਕੇ ਆਈ ਆ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਆ ਵੀ ਘੋਲ ਚੱਲੇਗਾ, ਉਹਦੇ ਵਿੱਚ ਡਟ ਕੇ ਸ਼ਾਮਲ ਹੋਵਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ Sangram TV ਦੇ ਦਰਸ਼ਕਾਂ ਨੂੰ ਇੱਕ ਮਹੱਤਵਪੂਰਨ ਜਾਣਕਾਰੀ ਦਿੱਤੀ ਆ। ਇਹਦੇ ਵਿੱਚ ਇਸ ਘੋਲ 'ਚ ਕੀ ਸੰਭਾਵਨਾਵਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ ਤੇ ਕੀ ਮੁਸ਼ਕਲਾਂ ਜਿਹੜੀਆਂ ਆ ਉਹ ਪੈਦਾ ਹੋਣਗੀਆਂ ਇਹ ਜ਼ਮੀਨ ਜਦੋਂ ਸਰਕਾਰ ਆਪਣੇ ਕਬਜ਼ੇ 'ਚ ਲਏਗੀ, ਉਹਨਾਂ ਬਾਰੇ ਚਰਚਾ ਕੀਤੀ ਆ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਗਿੱਲ ਸਾਹਿਬ, ਧੰਨਵਾਦ।